ਅੱਛਾ ਮਾਹੌਲ ਚੱਲ ਰਿਹਾ ਹੈ। ਅਸੀਂ ਅੱਜ ਸਵੇਰ ਤੋਂ ਚੈਕਿੰਗ ਕਰ ਰਹੇ ਹਾਂ। ਅੱਜ ਹੁਣ ਅਸੀਂ ਦੋਰੰਗਲਾ ਦੇ ਜਿਹੜੇ ਟ੍ਰਿਪਲ ਬੂਥ ਹੈ, ਇੱਥੇ ਆਏ ਹਾਂ। ਇੱਥੇ ਮਾਡਲ ਬੂਥ ਬਣੇ ਹਨ ਦੋ, ਇੱਕ ਨਾਰਮਲ ਬੂਥ ਹੈ। BLO ਸਾਹਿਬ ਸਾਰੇ ਹੀ ਪ੍ਰੈਜ਼ੈਂਟ ਹੈ, ਸਾਰੇ ਡਿਊਟੀ ਕਰ ਰਹੇ ਹੈ। ਜੋ ਸਾਡੇ ਸਿਕਿਉਰਿਟੀ ਇੰਚਾਰਜ ਵੀ ਹੈਗੇ, ਉਹ ਵੀ ਸਾਰੇ ਪ੍ਰੈਜ਼ੈਂਟ ਹੈਗੇ। ਦੋ ਵਾਰ ਪੈਟਰੋਲਿੰਗ ਪਾਰਟੀ ਸਵੇਰ ਤੋਂ ਚੈੱਕ ਕਰ ਚੁੱਕੀ ਹੈ। ਪੋਲਿੰਗ ਜਿਹੜੀ ਹੈ ਉਹ ਨਾਰਮਲ ਚੱਲ ਰਹੀ ਹੈ, ਪੀਸਫੁਲ ਹੈ। ਬਾਹਰ ਨੋਰਮਸ ਵਗੈਰਾ ਵੀ ਸਾਰੇ ਫੋਲੋ ਕੀਤੇ ਹੈ ਤੇ ਮੁਲਾਜ਼ਮਾਂ ਦੇ ਵੈਲਫੇਅਰ ਦਾ ਵੀ ਜਿਹੜਾ ਖਿਆਲ ਹੈ ਉਹ ਰੱਖਿਆ ਗਿਆ। ਇੱਥੇ ਸ਼ਰਬਤ ਵਗੈਰਾ ਉਹਨਾਂ ਨੂੰ ਪਿਲਾਇਆ ਜਾ ਰਿਹਾ ਜਿਹੜੇ ਡਿਊਟੀ ਤੇ ਹੈ। ਇਸ ਤੋਂ ਇਲਾਵਾ ਖਾਣ ਪੀਣ ਦੀ ਵੀ ਵਿਵਸਥਾ ਕੀਤੀ ਗਈ ਹੈ। ਔਰ
ਸੈਂਸਿਟਿਵ ਕੋਈ ਬੂਥਸ ਜਿਹੜੇ ਹੈਗੇ ਨੇ, ਉਸ ਤਰ੍ਹਾਂ ਉਹਨਾਂ ਦੇ ਲਈ ਕੀ ਅਰੇਂਜਮੈਂਟਸ ਖਾਸ ਤੌਰ
ਨਹੀਂ, ਉਹ ਸੈਂਸਿਟਿਵ ਬੇਸਿਕਲੀ ਜਿੰਨੇ ਵੀ ਕ੍ਰਿਟੀਕਲ ਬੂਥਸ ਹੈ, ਉਹ ਆਲਰੇਡੀ ਅਸੀਂ CAPF ਉਹਨਾਂ ਤੇ ਡਿਪਲੋਏ ਕੀਤੀ ਹੈ। ਉਸ ਤੋਂ ਇਲਾਵਾ ਜਿਹੜੇ SAP ਹੈ ਸਟੇਟ ਆਰਮ ਦੇ, ਉਹ ਵੀ ਡਿਪਲੋਏ ਕੀਤੇ ਹੈ। ਜਿਹੜੀ ਸਾਡੀ ਪੈਟਰੋਲਿੰਗ ਪਾਰਟੀਜ਼ ਹੈ, ਉਹ ਵੀ ਔਨ the move ਹੈ। SHOs and DSPs ਹਰ ਇੱਕ ਪੋਲਿੰਗ ਬੂਥ, ਹਰ ਇੱਕ ਪੁਲਿਸ ਸਟੇਸ਼ਨ ਤੇ DSP ਸਾਹਿਬ ਨੂੰ ਲਗਾਇਆ ਗਿਆ।
ਸੋ ਪਬਲਿਕ ਲਈ ਕੀ ਅਪੀਲ ਕਰਨਾ ਚਾਹੋਗੇ ਤੁਸੀਂ, ਕਿਉਂਕਿ ਅੱਜ ਦਾ ਜਿਹੜਾ ਪਰਵ ਹੈ?
ਪਬਲਿਕ ਦੇ ਲਈ ਇਹੀ ਹੈ ਕਿ ਹੁਣ ਪਬਲਿਕ ਦਾ ਕੰਮ ਸਿਰਫ ਇੱਕ ਹੈ ਕਿ ਉਹ ਬਾਹਰ ਆ ਕੇ ਆਪਣਾ ਵੋਟ ਪਾਉਣ ਤੇ ਵੱਧ ਚੜ੍ਹ ਕੇ ਇਸ ਪੋਲਿੰਗ ਪ੍ਰਕਿਰਿਆ ਦਾ ਜਿਹੜਾ ਹਿੱਸਾ ਬਣਨ ਐਂਡ ਸਾਡੇ ਪੋਲਿੰਗ ਪਰਸੈਂਟੇਜ ਜਿਹੜਾ ਹੈਗਾ ਉਹਨੂੰ ਉੱਪਰ ਲੈ ਕੇ ਜਾਣ, ਤਾਂ ਕਿ ਇੱਕ ਸਕਸੈਸਫੁਲੀ ਇਹਨੂੰ ਕੰਪਲੀਟ ਕੀਤਾ ਜਾ ਸਕੇ।